ਤੁਸੀਂ ਮੰਨ ਕੇ ਚਲੋ ਪੁਰਾਣੇ ਬੰਦੇ, ਪੁਰਾਣੇ ਲੀਡਰ ਜਿਹੜੇ ਬੈਠੇ ਨੇਗੇ, ਵੱਡੇ ਵੱਡੇ ਬਿਜ਼ਨਸਮੈਨ ਬਣ ਗਏ, ਠੀਕ ਹੈ, ਜਿਹੜੇ ਬਿਜ਼ਨਸਮੈਨ ਬਣ ਗਏ, ਪੈਸਾ ਕਮਾ ਕੇ। ਜੇ ਨੌਜਵਾਨ ਵਰਗ ਪੋਲੀਟੀਕਲ ਦੇ ਵਿੱਚ ਅੱਗੇ ਆ ਜੇ ਤਾਂ ਆਪਣਾ ਇੰਡੀਆ, ਆਪਣਾ ਪੰਜਾਬ ਸਭ ਤੋਂ ਤਰੱਕੀ ਦੇ ਰਸਤੇ ਜਾ ਸਕਦਾ। ਪੰਜਾਬ ਦੀ ਧਰਤੀ ਤੇ ਇੰਡੀਆ ਦੀ ਧਰਤੀ ਇੰਨੀ ਉਪਜਾਊ ਹੈ, ਕਿਉਂਕਿ ਨੌਜਵਾਨ ਵਰਗ ਦਾ ਹੋਰ ਚੀਜ਼ਾਂ ਦੇ ਵਿੱਚ ਉਲਝਿਆ ਪਿਆ, ਨਸ਼ਿਆਂ ਦੇ ਵਿੱਚ ਉਲਝਿਆ ਪਿਆ ਤੇ ਮੰਨ ਕੇ ਚਲੋ ਹੁਣ ਉਹਨਾਂ ਸੋਸ਼ਲ ਨੈਟਵਰਕ ਦੇ ਵਿੱਚ ਬਹੁਤ ਉਲਝਿਆ ਪਿਆ। ਪੰਜਾਬ ਜੇ ਮੰਨ ਕੇ ਚੱਲੋ ਬਦਲਾਅ ਲਿਆ ਸਕਦੇ ਨੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਦਲਾਅ ਲਿਆ ਸਕਦੇ ਨੇ, ਨੌਜਵਾਨ ਹੀ ਲਿਆ ਸਕਦੇ ਨੇ। ਇਸ ਦੀ ਬਹੁਤ ਵੱਡੀ ਉਦਾਹਰਨ ਸਰਦਾਰ ਭਗਤ ਸਿੰਘ ਹੈ, ਕਿਉਂਕਿ ਇੱਕ ਨੌਜਵਾਨ ਚੌਵੀ ਸਾਲ ਦਾ ਨੌਜਵਾਨ ਸੀਗਾ ਜਿਹਨੇ ਦੇਸ਼ ਆਜ਼ਾਦ ਕਰਵਾਇਆ ਸੀਗਾ। ਨੌਜਵਾਨਾਂ ਦੇ ਵਿੱਚ ਉਹ ਇੰਨਾ ਜਜ਼ਬਾ ਹੈ, ਜੇ ਨੌਜਵਾਨ ਹਰ ਇੱਕ ਪੋਲੀਟੀਕਲ ਸਿਸਟਮ ਬਾਰੇ ਜਾਗਰੂਕ ਰਹਿਣ ਵੀ ਸਾਡੇ ਪੰਜਾਬ ਦੇ ਵਿੱਚ, ਸਾਡੇ ਮੁਲਕ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਅਸੀਂ ਕਿਵੇਂ ਤਰੱਕੀ ਕਰੀਏ। ਜੇ ਤੁਸੀਂ ਇਹ ਇਕੱਲੀ ਇਕੱਲੀ ਗੱਲ ਬਾਰੇ ਜਾਗਰੂਕ ਹੋਵੋ ਤਾਂ ਤੁਸੀਂ ਆਪਣਾ ਪੰਜਾਬ ਦਾ ਪਾਸਾ ਪਲਟ ਕੇ ਰੱਖ ਦੋ, ਆਪਣੇ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਲਿਆਓ। ਦੂਜੀ ਗੱਲ ਆ, ਹੁਣ ਦੋ ਹਜ਼ਾਰ ਉੱਨੀ ਦੇ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ, ਅਪ੍ਰੈਲ ਦੇ ਵਿੱਚ ਆ ਰਹੇ ਨੇ ਬਾਈ ਜੀ, ਅਪ੍ਰੈਲ ਦੇ ਵਿੱਚ ਆ ਰਹੀਆਂ ਨੇਗੀਆਂ। ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਧੀਮਾਨ, ਸਰਜੀਤ ਸਿੰਘ ਧੀਮਾਨ ਜੋ ਕਿ ਤਿੰਨ ਵਾਰੀ ਐਮਐਲਏ ਜਿੱਤੇ ਹੋਏ ਨੇ, ਉਹਨਾਂ ਦਾ ਬੇਟਾ ਜੋ ਕਿ ਸੰਗਰੂਰ ਤੋਂ MP ਬਣਨ ਦੇ ਲਈ ਜਾ ਰਿਹਾ। ਅਸੀਂ ਤਾਂ ਬਣਾਤਾ। ਅਸੀਂ ਸਪਸ਼ਟ ਗੱਲ ਕਹਿਣਾ ਚਾਹੁੰਦੇ ਹਾਂ, ਸਾਨੂੰ ਨੌਜਵਾਨ ਵਰਗ ਨੂੰ ਇਸ ਤੋਂ ਵਧੀਆ ਹਜੇ ਕੋਈ ਸਾਨੂੰ ਲੀਡਰ ਮਿਲਿਆ ਨਹੀਂਗਾ। ਅਸੀਂ ਨੌਜਵਾਨਾਂ ਦੀ, ਅਸੀਂ ਪਹਿਲਾਂ ਇਲੈਕਸ਼ਨ ਸਰਪੰਚ ਦੇ ਹੋਈਆਂ ਸੀਗੀਆਂ, ਅਸੀਂ ਉਹਦੇ ਵਿੱਚ ਹੀ ਬੋਲਿਆ ਸੀਗਾ ਅਸੀਂ ਨੌਜਵਾਨਾਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਹਾਂ, ਕਿਉਂਕਿ ਜਿਹੜਾ ਨੌਜਵਾਨ ਦੇ ਵਿੱਚ ਜਜ਼ਬਾ ਹੈ ਤੇ ਨੌਜਵਾਨ ਦੇ ਖੂਨ ਦੇ ਵਿੱਚ ਜਜ਼ਬਾ ਹੈ, ਉਹ ਵੱਡੀ ਉਮਰ ਦੇ ਵਿੱਚ ਬੰਦਿਆਂ ਦੇ ਵਿੱਚ ਹੈ ਨਹੀਂਗਾ। ਤੁਸੀਂ ਆਪ ਇਸ ਤੁਸੀਂ ਯਾਰ ਭਗਤ ਸਿੰਘ ਨੂੰ ਚੁਣ ਲਓ ਯਾਰ, ਜਿਹਨੇ ਚੌਵੀ ਸਾਲ ਦੇ ਨੌਜਵਾਨ ਨੇ ਦੇਸ਼ ਆਜ਼ਾਦ ਕਰਾਇਆ ਸੀਗਾ। ਆਜ਼ਾਦੀ ਭਗਤ ਸਿੰਘ ਲਿਆਉਣ ਵਾਲੀ ਹੈ, ਕਿਉਂਕਿ ਨੌਜਵਾਨ ਬਲੱਡ ਦੇ ਵਿੱਚ ਨੌਜਵਾਨਾਂ ਨੂੰ ਇੰਨੀ ਕੁ ਜਾਣਕਾਰੀ ਹੁੰਦੀ ਹੈ ਵੀ ਕੀ ਬਦਲਾਅ ਆ ਰਿਹਾ, ਕੀ ਅਸੀਂ ਕਰਨਾ, ਉਹ ਨੌਜਵਾਨ ਹੀ ਪਾਸਾ ਪਲਟ ਸਕਦੇ ਨੇਗੇ। ਇਸ ਕਰਕੇ ਅਸੀਂ ਨੌਜਵਾਨ MP ਜਿਹੜਾ ਲੋਕ ਸਭਾ ਸੀਟ ਲੜੂਗਾ ਬਾਈ ਸਰਜੀਤ ਸਿੰਘ ਧੀਮਾਨ, ਅਸੀਂ ਇਹਨੂੰ ਪ੍ਰਮੋਟ ਕਰ ਰਹੇ ਹਾਂ। ਕਾਫੀ ਸਾਰੀ ਨੌਜਵਾਨਾਂ ਦੇ ਵਿੱਚ ਇਹ ਕਈ ਗੱਲਾਂ ਸੁਣਨ ਦੇ ਵਿੱਚ ਆਈਆਂ ਨੇ, ਬਾਈ ਤੁਸੀਂ ਆਮ ਆਦਮੀ ਪਾਰਟੀ ਸਪੋਰਟ ਕਰੋ, ਬਾਈ ਤੁਸੀਂ ਅਕਾਲੀ ਦਲ ਪਾਰਟੀ ਸਪੋਰਟ ਕਰੋ, ਤੁਸੀਂ ਕਾਂਗਰਸ ਪਾਰਟੀ ਸਪੋਰਟ ਕਰੋ। ਅਸੀਂ ਮੇਨ ਗੱਲ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਬੰਦੇ ਦੀ ਸਪੋਰਟ ਕਰਨ ਲਈ ਜਾ ਰਹੇ ਹਾਂ ਵੀ ਕਿਹੜਾ ਬੰਦਾ ਚੰਗਾ। ਅਸੀਂ ਚਾਹੇ ਕਾਂਗਰਸ ਪਾਰਟੀ ਵੱਲੋਂ ਬਾਈ ਲੜਨਗੇ ਇਲੈਕਸ਼ਨ, ਅਸੀਂ ਬੰਦੇ ਦੇ ਬਾਰੇ ਹਲਕਾ ਦਿੜਬਾ ਦੇ ਵਿੱਚ ਨੌਜਵਾਨਾਂ ਤੋਂ ਪਤਾ ਕਰਿਆ, ਕਹਿੰਦਾ ਬਈ ਇੱਕ ਵੀ ਬੰਦੇ ਦੇ ਦਾਗ ਨਹੀਂ ਹੈਗਾ। ਇਹਨਾਂ ਦੇ ਪਿਤਾ ਇਹਨਾਂ ਦੇ ਪਿਤਾ ਜੀ ਹਲਕਾ ਦਿੜਬਾ ਤੋਂ ਦੋ ਵਾਰੀ ਸੀਟ ਜਿੱਤੇ ਨੇਗੇ। ਕੋਈ ਸ਼ਰਾਰਤੀ ਅਨਸਰਾਂ ਕਰਕੇ ਜਾਂ ਵਰਕਰ ਤੁਹਾਨੂੰ ਪਤਾ ਇੱਕ ਦੂਜੀ ਪਾਰਟੀ ਜਰਸੀ ਕਰਨ ਲੱਗੇ ਨੇ। ਇਸ ਤੋਂ ਬਾਅਦ ਟਿਕਟ ਚੇਂਜ ਕਰਕੇ ਉਹਨਾਂ ਦੀ ਰਾਮਗੜ੍ਹ ਤੋਂ ਕਰ ਦਿੱਤੀ ਗਈ, ਅਮਰਗੜ੍ਹ ਤੋਂ ਅਮਰਗੜ੍ਹ ਤੋਂ ਕਰ ਦਿੱਤੀ ਗਈ। ਜੇ ਲੋਕਾਂ ਦੇ ਵਿੱਚ ਇਹਨਾਂ ਦਾ ਇਹਨਾਂ ਦਾ ਪਿਆਰ ਦਾ ਪਿਆਰ ਸੀਗਾ ਤਾਂ ਉੱਥੋਂ ਅਮਰਗੜ੍ਹ ਤੋਂ ਜਾ ਕੇ ਜਿੱਤੇ ਨੇਗੇ। ਤੇ ਬੇਦਾਗਾ ਕੋਈ ਦਾਗ ਨਹੀਂ ਹੈਗਾ। ਅਸੀਂ ਇਹ ਗੱਲ ਚੰਗੀ ਤਰ੍ਹਾਂ ਪਤਾ ਕਰਕੇ ਫੇਰ ਬਾਈ ਦੇ ਨਾਲ ਤੁਰੇ ਆ। ਜਿਹੜੇ ਸਾਨੂੰ ਸਵਾਲ ਜਵਾਬ ਕਰਦੇ ਰਹਿੰਦੇ ਵੀ ਤੁਸੀਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਤੁਰੋ, ਅਸੀਂ ਗੱਲ ਕਲੀਅਰ ਕਰਦੇ ਕਰ ਦੇਣਾ ਚਾਹੁੰਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਚੱਲਣੀ ਸਟਾਰਟ ਹੋ ਗਈ ਸੀ। ਅਸੀਂ ਚੌਦਾਂ ਦੇ ਵਿੱਚ ਹਜੇ ਭਗਵੰਤ ਮਾਨ ਨੂੰ ਸੀਟ ਮਿਲੀ ਨਹੀਂ ਸੀਗੀ, ਟਿਕਟ ਮਿਲੀ ਨਹੀਂ ਸੀ। ਅਸੀਂ ਬਰਨਾਲੇ ਦੇ ਕਚਹਿਰੀਆਂ ਦੇ ਕੋਲੇ ਅਸੀਂ ਦਫ਼ਤਰ ਆਪਦਾ ਆਮ ਆਦਮੀ ਪਾਰਟੀ ਵੱਲੋਂ ਖੋਲ੍ਹਤਾ ਸੀਗਾ। ਨਰਿੰਦਰ ਬਿੱਟਾ ਉਦੋਂ ਪ੍ਰਧਾਨ ਲਾਇਆ ਗਿਆ ਸੀਗਾ ਆਮ ਆਦਮੀ ਪਾਰਟੀ ਦਾ। ਭਗਵੰਤ ਮਾਨ ਨੂੰ ਟਿਕਟ ਮਿਲੀ ਨਹੀਂ। ਅਸੀਂ ਘੱਟੋ ਘੱਟ ਪੰਜ ਮਹੀਨੇ ਆਮ ਆਦਮੀ ਪਾਰਟੀ ਦੇ ਵਿੱਚ ਪੂਰਾ ਦਿਨ ਰਾਤ ਇੱਕ ਕਰਕੇ ਕੰਮ ਕਰਿਆ ਤੇ ਭਗਵੰਤ ਮਾਨ ਨੂੰ ਇਹ ਟਿਕਟ ਬਾਅਦ ਚ ਮਿਲਿਆ। ਭਗਵੰਤ ਮਾਨ ਦੇ ਨਾਲ ਦੋ ਮਹੀਨੇ ਰਹੇ ਆ। ਭਗਵੰਤ ਮਾਨ ਨੂੰ ਸਾਡੇ ਸ਼ਕਲਾਂ ਤੱਕ ਨਹੀਂ ਯਾਦ ਹੋਣੀਆਂ। ਸਾਡੇ ਕੋਲੇ ਕਾਲੀ ਗੱਡੀ ਹੁੰਦੀ ਸੀਗੀ ਡਿਜ਼ਾਇਰ, ਜਿਹੜੀ ਭਗਵੰਤ ਮਾਨ ਦੇ ਮੂਹਰੇ ਚੱਲਦੀ ਹੁੰਦੀ ਸੀ। ਸਾਡੇ ਫੇਸਬੁੱਕ ਤੇ ਤੁਸੀਂ ਪੁਰਾਣੀਆਂ ਫੋਟੋਆਂ ਭਗਵੰਤ ਮਾਨ ਨਾਲ ਖਿੱਚੀਆਂ ਜਾ ਕੇ ਦੇਖ ਸਕਦੇ ਹੋ ਭਗਵੰਤ ਮਾਨ ਦੇ ਨਾਲ। ਅਸੀਂ ਨੌਜਵਾਨ ਸੀਗੇ, ਅਸੀਂ ਸਾਡੇ ਕੋਲੇ ਘੱਟੋ ਘੱਟ ਉਦੋਂ ਕੁਝ ਨਹੀਂ ਸੀ ਹੁੰਦਾ। ਅਸੀਂ ਤੇਲ ਪਵਾਉਣ ਨੂੰ ਪੈਸੇ ਵੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਇਆ ਕਾਪੀ ਤੇ ਲਿਖਿਆ ਪਿਆ, ਤੁਹਾਨੂੰ ਮੈਂ ਦਿਖਾਊਂਗਾ। ਅਸੀਂ ਦੋਨਾਂ ਭਰਾਵਾਂ ਨੇ ਆਪਸ ਦੇ ਵਿੱਚ ਮਿਲ ਕੇ ਉਦੋਂ ਤੇਲਾਂ ਦੇ ਤੇਲ ਦੇ ਖਰਚੇ ਦਾ ਬਚਾਇਆ ਸੀਗਾ। ਭਗਵੰਤ ਮਾਨ ਦੇ ਮੂਹਰੇ ਗੱਡੀ ਰੱਖਦੇ ਸੀਗੇ। ਆਮ ਆਦਮੀ ਪਾਰਟੀ, ਤੁਹਾਨੂੰ ਨੌਜਵਾਨਾਂ ਨੂੰ ਇੱਕ ਗੱਲ ਦੱਸ ਦੇਣਾ ਚਾਹਣਾ, ਸਾਰੇ ਪੰਜਾਬ ਦੇ ਵਿੱਚ ਖੇਰੂ ਖੇਰੂ ਹੋ ਚੁੱਕੀ ਹੈ। ਜਿਹੜਾ ਜਿਹੜੀ ਪਾਰਟੀ ਦਾ ਬੰਦਾ ਹਰ ਇੱਕ ਹੀ ਸੀਐਮ ਬਣਨਾ ਚਾਹੇ ਵੀ ਮੈਂ ਮੈਂ ਸੀਐਮ ਬਣਨਾ ਚਾਹਣਾ, ਮੈਂ ਮੈਂ ਸੀਐਮ ਬਣਨਾ ਚਾਹਣਾ। ਪੰਜਾਬ ਦੇ ਲੋਕਾਂ ਨੇ ਇੰਨਾ ਕੁ ਜ਼ਿਆਦਾ ਭਰੋਸਾ ਕਰਿਆ ਸੀ ਆਮ ਆਦਮੀ ਪਾਰਟੀ ਵਿੱਚ। ਸਾਨੂੰ ਵੀ, ਸਾਡੇ ਵੀ ਦਿਲ ਦੇ ਵਿੱਚ ਜਜ਼ਬਾ ਸੀਗਾ ਕਿ ਸਾਡੇ ਪੰਜਾਬ ਦੇ ਵਿੱਚ ਬਦਲਾਅ ਆਵੇ। ਅਸੀਂ ਵੀ ਉਹ ਜਜ਼ਬੇ ਨੂੰ ਲੈ ਕੇ ਜੁੜੇ ਹੋਏ ਸੀਗੇ। ਹਰ ਇੱਕ ਬੰਦਾ ਸੀਐਮ ਬਣਨਾ ਚਾਹੁੰਦਾ ਸੀਗਾ। ਆਮ ਆਦਮੀ ਪਾਰਟੀ ਖੇਰੂ ਖੇਰੂ ਹੋ ਗਈ, ਕੋਈ ਵਰਕਰ, ਕੋਈ ਲੀਡਰਸ਼ਿਪ ਚੰਗੀ ਨਹੀਂ ਰਹੀ। ਅਸੀਂ ਮੈਂ ਹਲਕਾ ਲੋਕ ਸਭਾ ਸੀਟ ਸੰਗਰੂਰ ਤੋਂ ਮੈਂ ਬੇਨਤੀ ਕਰਨਾ ਚਾਹਣਾ ਵੀ ਤੁਸੀਂ ਪਹਿਲਾਂ ਬਾਈ ਸਰਜੀਤ ਆਪਣਾ ਸਰਜੀਤ ਸਿੰਘ ਧੀਮਾਨ ਤੇ ਜਸਵਿੰਦਰ ਸਿੰਘ ਧੀਮਾਨ ਉਹਨਾਂ ਦਾ ਬੇਟਾ, ਤੁਸੀਂ ਇਹਨਾਂ ਬਾਰੇ ਪਤਾ ਕਰੋ। ਇਹਨਾਂ ਬਾਰੇ ਪਤਾ ਕਰਕੇ ਫੇਰ ਨੌਜਵਾਨ ਜੁੜਨ। ਇਹ ਲਾਈਵ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਸ਼ੇਅਰ ਜ਼ਰੂਰ ਕਰਨਾ। ਮੈਂ ਕਦੇ ਨਹੀਂ ਇਹ ਗੱਲ ਕਹੀ ਵੀ ਸਾਡਾ ਲਾਈਵ ਸ਼ੇਅਰ ਕਰੋ। ਜਿਹੜੇ ਸਾਨੂੰ ਪਿਆਰ ਕਰਨ ਵਾਲੇ ਨੇਗੇ, ਇਹ ਲਾਈਵ ਸ਼ੇਅਰ ਜ਼ਰੂਰ ਕਰਿਓ। ਸਾਡੀ ਅੰਦਰਲੀ ਆਵਾਜ਼ ਆ। ਅਸੀਂ ਬਾਈ ਨਾਲ ਤੁਰੇ ਆ। ਜੇ ਬਾਈ ਕੱਲ੍ਹ ਨੂੰ ਸਾਡੇ ਨਾਲ ਲੋਕਾਂ ਦੇ ਕੰਮ ਨਹੀਂ ਕਰੂਗਾ, ਆਹ ਬਾਈ ਦਾ ਅਸੀਂ ਆਹੀ ਫੇਸਬੁੱਕ ਪੇਜ ਜਿੱਥੇ ਵੀ ਅਸੀਂ ਬਾਈ ਨੂੰ ਸਿੱਧਾ ਸਪਸ਼ਟ ਅਸੀਂ ਚੈਲੰਜ ਕਰਾਂਗੇ। ਜਿਵੇਂ ਅਸੀਂ ਬੋਲਦੇ ਆ, ਅਸੀਂ ਆ ਇੱਥੇ ਲਾਈਵ 'ਚ ਗਲਤ ਵਰਡ 'ਚ ਕੋਈ ਲੈਂਗੁਏਜ ਨਹੀਂ ਵਰਤੋਂ ਕਰਾਂਗੇ। ਅਸੀਂ ਜਿਹੜੇ ਜਿਹੜੇ ਸਾਨੂੰ ਨੌਜਵਾਨ ਪਿਆਰ ਕਰੇ, ਅਸੀਂ ਬਾਈ ਨਾਲ ਉੱਦਾਂ ਹੀ ਫਿਰ ਪੁੱਠੇ ਚੱਲਾਂਗੇ ਉਲਟ। ਜਿਹੜੇ ਨੌਜਵਾਨਾਂ ਦੇ ਨਾ ਕੰਮ ਕਰੇ ਜਾਂ ਨੌਜਵਾਨ ਵਰਗ ਦੇ ਜਾਂ ਹਲਕਾ ਲੋਕ ਸਭਾ ਸੀਟ ਸੰਗਰੂਰ ਤੋਂ ਨਾ ਕੰਮ ਕਰੇ, ਅਸੀਂ ਬਾਈ ਦੇ ਖਿਲਾਫ ਹੋਵਾਂਗੇ। ਸਿੱਧੀ ਬਾਈ ਸਪਸ਼ਟ ਬੈਠਾ, ਇਹਨਾਂ ਗੱਲ ਇਹ ਕਹਿਣਾ ਚਾਹੁੰਦੇ ਆ। ਜਿਹੜੀ ਗੱਲ ਸਾਨੂੰ ਨੌਜਵਾਨ ਇਹ ਗੱਲ ਕਹਿਣਾ। ਦੂਜੀ ਗੱਲ ਅਕਾਲੀ ਦਲ ਪਾਰਟੀ ਬਾਰੇ। ਅਕਾਲੀ ਦਲ ਪਾਰਟੀ ਸਭ ਨੂੰ ਪਤਾ ਹੀ ਹੈ ਅਕਾਲੀ ਦਲ ਪਾਰਟੀ ਨੇ ਕੀ ਕੀਤਾ। ਸੁਖਬੀਰ ਬਾਦਲ ਤੇ ਮਜੀਠੀਆ ਦੇ ਕੈਨੇਡਾ ਦੇ ਵਿੱਚ ਸਾਨੂੰ ਨੌਜਵਾਨਾਂ ਦੇ ਫੋਨ ਆਉਂਦੇ ਨੇਗੇ। ਸਭ ਤੋਂ ਵੱਡੀ ਟਰਾਂਸਪੋਰਟ ਮਜੀਠੀਆ ਤੇ ਬਾਦਲ ਦੀ ਆ, ਟਰੱਕ ਟਰਾਂਸਪੋਰਟ ਸਭ ਤੋਂ ਵੱਡੀ ਟਰਾਂਸਪੋਰਟ ਮੈਂ ਕੈਨੇਡਾ ਤੇ ਅਮਰੀਕਾ ਦੇ ਵਿੱਚ। ਉਹਨਾਂ ਕੈਨੇਡਾ ਦੀ ਕਿਸੇ ਕੰਪਨੀ ਦੀ ਟਰਾਂਸਪੋਰਟ ਤਕੜੀ ਨਹੀਂ ਹੈਗੀ ਜਿੰਨਾ ਪੰਜਾਬ ਨੂੰ ਲੁੱਟ ਕੇ ਅਕਾਲੀ ਦਲ ਪਾਰਟੀ ਕੈਨੇਡਾ ਦੇ ਵਿੱਚ ਐਡੇ ਵੱਡੇ ਪ੍ਰੋਜੈਕਟ ਲਾਏ ਨੇ। ਅਕਾਲੀ ਦਲ ਪਾਰਟੀ ਤੇ ਕਾਂਗਰਸ ਅਕਾਲੀ ਦਲ ਪਾਰਟੀ ਤੇ ਭਰੋਸਾ ਹੀ ਨਹੀਂ ਕਰ ਸਕਦੇ ਲੋਕ। ਦੂਜੀ ਆ ਗਈ ਗੱਲ ਕਾਂਗਰਸ ਪਾਰਟੀ ਦੀ। ਆਮ ਆਦਮੀ ਪਾਰਟੀ ਬਾਰੇ ਗੱਲ ਦੱਸਤਾ। ਤੀਜੀ ਗੱਲ ਆ ਗਈ ਕਾਂਗਰਸ ਪਾਰਟੀ ਦੀ ਗੱਲ ਆ ਗਈ। ਕਾਂਗਰਸ ਪਾਰਟੀ ਦੇ ਸੀ ਸਾਨੂੰ ਕੋਈ ਵੱਡੇ ਲੀਡਰਾਂ ਨਾਲ ਸਾਡੇ ਕੋਈ ਲਿੰਕ ਹੈ ਨਹੀਂਗਾ। ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਅਸੀਂ ਬਾਈ ਸਰਜੀਤ ਬਾਈ ਜਸਵਿੰਦਰ ਸਿੰਘ ਧੀਮਾਨ ਨਾਲ ਤਾਂ ਚੱਲਿਆ ਕਿਉਂਕਿ ਜਿਹੜਾ ਨੌਜਵਾਨ ਵਰਗ ਹੈ ਤੇ ਕੋਈ ਬਾਈ ਤੇ ਦਾਗ ਨਹੀਂ ਹੈਗਾ। ਅਸੀਂ ਸਿੱਧਾ ਹਿੱਕ ਠੋਕ ਕੇ ਕਹਿੰਦੇ ਆ, ਜੇ ਕੋਈ ਦਾਗ ਹੋਵੇ, ਕੋਈ ਵੱਡਾ ਦਾਗ, ਐਂ ਤਾਂ ਛੋਟੇ ਮੋਟੇ ਇਸ਼ੂ ਬਣਾ ਹੀ ਲੈਂਦੇ ਨੇ ਲੋਕ ਛੋਟੇ ਮੋਟੇ, ਮੈਨੂੰ ਪਤਾ, ਕਿਉਂਕਿ ਥੱਲੇ ਕਮੈਂਟ ਕਰਨ ਵਾਲੇ ਵੀ ਹੁੰਦੇ ਨੇ ਐਵੇਂ ਜਮੇ ਵੀ ਉਹੀ ਕੋਈ, ਕਈ ਲੋਕ ਖਿਲਾਫ ਹੁੰਦੇ ਨੇ ਕਿਉਂਕਿ ਪਾਰਟੀ ਬਾਜੀ ਤੋਂ ਪਾਰਟੀ ਬਾਜੀ ਦੀ ਗੱਲ ਆ, ਧੜੇਬਾਜੀ ਹੁੰਦੀ ਹੈ, ਉਹ ਗੱਲ ਬੋਲ ਦਿੰਦੇ ਨੇ। ਕੋਈ ਬੇਦਾਗੀ ਬੰਦੇ ਨੇਗੇ। ਪ੍ਰੋਡਿਊਸਰ ਸਾਹਿਬ, ਥੋੜਾ ਮੋਟਾ ਹੁਣ ਤੁਸੀਂ ਕੁਝ ਬੋਲੋ।
ਮੈਂ ਇਹੀ ਬੋਲਣਾ ਚਾਹਾਂਗਾ ਕਿ ਥੋੜੇ ਦਿਨ ਪਹਿਲਾਂ ਜਸ- ਜਸਵਿੰਦਰ ਸਿੰਘ ਧੀਮਾਨ ਜੀ ਸਾਡੇ ਕੋਲੇ ਆਏ ਸੀਗੇ ਬਾਈ ਜੀ। ਇਹਨਾਂ ਨੇ ਕਿਹਾ ਵੀ ਤੁਹਾਨੂੰ ਟਾਈਮ ਦਿੰਦਾ ਵੀ ਤੁਸੀਂ ਦੇਖ ਲਓ ਵੀ ਸਾਡੇ ਨਾਲ ਚੱਲਣਾ ਜਾਂ ਨਹੀਂ। ਅਸੀਂ ਫਿਰ ਡਿਸੀਜਨ ਲੈਤਾ, ਅਸੀਂ ਚਾਰੇ ਪਾਸੇ ਦੇਖਿਆ ਕਿ ਹੋਰ ਕੋਈ ਨੌਜਵਾਨ ਹੈ ਨਹੀਂ ਸੀਗਾ MP ਦੀ ਇਲੈਕਸ਼ਨ ਲੜਨ ਵਾਸਤੇ। ਅਸੀਂ ਪਹਿਲਾਂ ਵੀ ਕਹਿੰਦੇ ਰਹੇ ਕਿ ਨੌਜਵਾਨ ਅੱਗੇ ਆਓ, ਅਸੀਂ ਨੌਜਵਾਨ ਦਾ ਸਾਥ ਦੇਵਾਂਗੇ ਪੂਰਾ ਚੱਲ ਕੇ। ਤੇ ਹੁਣ ਬਾਕੀ ਗੱਲ ਕਰਦੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨਾਲ ਅਸੀਂ ਪੂਰਾ ਡਟ ਕੇ ਰਹੇ ਸੀਗੇ। ਤੇ ਤੁਸੀਂ ਇੱਕ ਵਾਰ ਬਾਅਦ ਮੇਰੀ ਮੇਰੀ ਗੱਲ ਧਿਆਨ ਨਾਲ ਸੁਣ ਲਓ ਕਿ ਆਮ ਆਦਮੀ ਪਾਰਟੀ ਦੇ ਵਰਕਰ ਹਰ ਸਾਲ ਚੇਂਜ ਹੋ ਜਾਂਦੇ ਨੇ, ਉਹ ਵਰਕਰ ਨਹੀਂ ਰਹਿੰਦੇ। ਤੁਸੀਂ ਹੁਣ ਦੇਖ ਲਓ, ਜਿਹੜੇ ਸਾਡੇ ਟਾਈਮ ਦੇ ਵਰਕਰ ਸੀ ਉਹ ਕੋਈ ਵਰਕਰ ਨਹੀਂ ਹੈਗਾ, ਕਿਉਂਕਿ ਵਰਕਰਾਂ ਦੀ ਕੋਈ ਪੁੱਛ ਗਿੱਛ ਹੀ ਨਹੀਂ ਹੈਗੀ। ਜਿਹੜਾ ਬੰਦਾ ਤੁਹਾਡੇ ਨਾਲ ਤੁਰ ਫਿਰ ਰਿਹਾ ਹੈ, ਤੁਹਾਡੇ ਨਾਲ ਧੱਕੇ ਖਾ ਰਿਹਾ ਇੰਨਾ ਟਾਈਮ, ਬਾਅਦ ਚ ਉਹ ਬੰਦੇ ਨੂੰ ਭੁੱਲ ਹੀ ਜਾਣਾ, ਉਹਦਾ ਬੰਦੇ ਦੀ ਸ਼ਕਲ ਤੱਕ ਨਹੀਂ ਯਾਦ ਰਹਿੰਦੀ। ਆਮ ਆਦਮੀ ਪਾਰਟੀ ਨਾਲ ਤੁਸੀਂ ਜੁੜ ਜਾਓ, ਮੈਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਮੇਰੀ ਗਾਰੰਟੀ ਹੈ ਛੇ ਮਹੀਨਿਆਂ ਬਾਅਦ ਸਾਰੇ ਬੰਦੇ ਨਾਲ ਜਿਹੜੇ ਹੁੰਦੇ ਨੇ ਉਹ ਸਾਰੇ ਚੇਂਜ ਹੋ ਜਾਂਦੇ ਨੇ, ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ। ਤੇ ਬਾਕੀ ਹੁਣ ਮੈਂ ਆਪਣੇ ਸੰਗਰੂਰ ਬਰਨਾਲੇ ਵਾਲਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਵਾਰ ਫੇਰ ਨਾ ਤੁਸੀਂ ਲੱਸੀ ਕਰਾ ਦਿਓ। ਪਹਿਲਾਂ ਸਰਕਾਰ ਕਾਂਗਰਸ ਦੀ ਸੀ, ਤੁਸੀਂ ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਬਣਾਤੇ। ਹੁਣ ਇਸ ਵਾਰ ਸਰਕਾਰ ਸੈਂਟਰ ਸਰਕਾਰ ਕਾਂਗਰਸ ਦੀ ਬਣਨੀ ਹੈ। ਆਪਣਾ ਕੰਮ ਕੀ ਹੁੰਦਾ? ਕੰਮ ਲੈਣਾ। ਆਪਣਾ ਜਿਹੜਾ ਬੰਦਾ ਹੋਊਗਾ, ਆਪਣੇ ਕੰਮ ਹੋਣੇ ਚਾਹੀਦੇ ਨੇ, ਮੇਨ ਹੁੰਦਾ ਆਪਣਾ ਕੰਮ ਹੋਣਾ। ਹੁਣ ਜੇ ਤੁਸੀਂ ਆਮ ਆਦਮੀ ਪਾਰਟੀ ਦੇ ਫੇਰ ਪਿੱਛੇ ਲੱਗ ਗਏ, ਇੱਕ ਅੱਧਾ ਐਮਪੀ ਜਿੱਤੂਗਾ, ਵੱਧ ਤੋਂ ਵੱਧ ਸਰਕਾਰ ਵੀ ਕਾਂਗਰਸ ਦੀ ਬਣਨੀ ਹੈ, ਆਪਣੇ ਕੰਮ ਫੇਰ ਨਹੀਂ ਹੋਣੇ। ਸੰਗਰੂਰ ਬਰਨਾਲੇ ਦੇ ਕੰਮ ਆਏ ਵਾਰ ਇੰਨੇ ਪਿੱਛੇ ਰਹਿ ਰਹੇ ਨੇ। ਇੱਥੇ ਕਾਲਜ, ਹਸਪੀਟਲ ਬਹੁਤ ਕੁਝ ਬਣਨਾ ਸੀਗਾ, ਪਰ ਆਪਣੀਆਂ ਗਲਤੀਆਂ ਕਰਕੇ ਤੁਸੀਂ ਐਮਐਲਏ ਉਹ ਜਿਤਾ ਦਿੰਦੇ ਹੋ ਜਿਹਦੇ ਉੱਪਰ ਸਰਕਾਰ ਨਹੀਂ ਹੁੰਦੀ। ਹੁਣ ਇਸ
ਦੱਸ ਦੇ ਵੀ ਤਿੰਨ ਸੀਟਾਂ, ਤਿੰਨ ਤਿੰਨ ਸਟੇਟਾਂ ਦੇ ਵਿੱਚੋਂ ਜਿੱਤ ਗਏ।
ਬੋਲ
ਤਿੰਨ ਸਟੇਟ ਤੂੰ ਦੱਸ ਵੀ ਤਿੰਨ ਤਿੰਨ ਸਟੇਟਾਂ ਦੇ ਵਿੱਚੋਂ ਕਾਂਗਰਸ ਪਾਰਟੀ ਜਿੱਤ ਚੁੱਕੀ ਹੈ ਤਿੰਨ ਸਟੇਟਾਂ ਦੇ ਵਿੱਚੋਂ।
ਤੂੰ ਹੀ ਬੋਲੇ।
ਇਹ ਗੱਲ ਕਲੀਅਰ ਹੈ ਵੀ ਹੁਣ ਭਾਜਪਾ ਸਰਕਾਰ ਅੱਗੇ ਨਹੀਂ ਆ ਰਹੀ। ਇਹ ਗੱਲ ਤੁਹਾਨੂੰ ਆ ਲੋਕ ਸਭਾ ਸੀਟ ਸੰਗਰੂਰ ਵਾਲਿਆਂ ਨੂੰ ਦੱਸ ਦੇਣਾ ਚਾਹੁੰਦਾ, ਇਹ ਗੱਲ ਕਲੀਅਰ ਹੈ। ਹੁਣ ਤੁਹਾਨੂੰ ਪਹਿਲਾਂ ਗੱਲ ਸਪਸ਼ਟ ਗੱਲ ਕਰ ਦੇਣਾ ਚਾਹੁੰਦੇ ਆ ਕਿ ਜਿਹੜੀ ਉੱਪਰ ਜਿਹੜੀ ਸੈਂਟਰ ਦੀ ਸਰਕਾਰ ਆ ਰਹੀ ਹੈ, ਉਹ ਕਾਂਗਰਸ ਦੀ ਸਰਕਾਰ ਆਈ ਆ ਰਹੀ ਹੈ। ਆਪਾਂ ਨੂੰ ਫਾਇਦਾ, ਬਹੁਤ ਹੀ ਫਾਇਦਾ ਕਾਂਗਰਸ ਪਾਰਟੀ ਦਾ ਉਮੀਦਵਾਰ ਜਿਤਾਏ ਦਾ ਹੈ। ਜੇ ਇੱਕ ਗੱਲ ਹੋਰ ਕਲੀਅਰ ਕਰ ਦੇਣਾ ਚਾਹੁੰਦੇ ਆ ਵੀ ਜਿਵੇਂ ਸਰਵੇ ਚੱਲ ਰਹੇ ਨੇ ਕਿ ਵੀ ਤਿੰਨ ਚਾਰ ਬੰਦੇ ਹੈਗੇ ਨੇ ਹਜੇ ਦੌੜ ਦੇ ਵਿੱਚ ਵੀ ਜਿਹੜੀ ਸੰਗਰੂਰ ਤੋਂ ਸੀਟ ਮਿਲਣੀ ਚਾਹੀਦੀ ਹੈ, ਵੀ ਕਿਹਨੂੰ ਸੀਟ ਮਿਲਣੀ ਚਾਹੀਦੀ ਹੈ ਸੀਟ। ਤੁਹਾਨੂੰ ਮੈਂ ਗੱਲ ਦੱਸਣਾ ਵੀ ਸਰਵਿਆਂ ਦੇ ਵਿੱਚ ਬਾਈ ਜਸਵਿੰਦਰ ਸਿੰਘ ਧੀਮਾਨ ਉੱਪਰ ਜਾ ਰਿਹਾ। ਬਾਕੀ ਗੱਲ ਮੈਂ ਲੀਡਰਸ਼ਿਪ ਨੂੰ ਵੀ ਬਹੁਤ ਇਹ ਗੱਲ ਕਹਿ ਦੇਣਾ ਚਾਹੁੰਦਾ ਵੀ ਸਾਨੂੰ ਇਸ ਤੋਂ ਵਧੀਆ ਪਾਪੂਲਰ ਬੰਦਾ, ਸਾਡੇ ਅਸੀਂ ਨੌਜਵਾਨ ਸਾਡੇ ਨਾਲ ਬਹੁਤ ਸਾਰੇ ਜੁੜੇ ਹੋਏ ਨੇਗੇ। ਜਿਵੇਂ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਕਿਸੇ ਵੱਡੇ ਲੀਡਰ ਦਾ, ਵੀ ਸਭ ਤੋਂ ਵੱਧ ਪਾਪੂਲਰਿਟੀ ਇਸ ਟਾਈਮ ਸੰਗਰੂਰ ਸੰਗਰੂਰ ਸੀਟ ਦੇ ਵਿੱਚ ਜਸਵਿੰਦਰ ਸਿੰਘ ਧੀਮਾਨ ਦੀ ਹੈ। ਇਹ ਤੋਂ ਪਹਿਲਾਂ ਜਿਹੜੇ ਬੰਦੇ ਜਿਤਾ ਜਿੱਤੇ ਹੋਏ ਨੇ, ਵੱਡੇ ਲੀਡਰ ਹਾਰ ਵੀ ਗਏ ਜਿੱਤ ਕੇ, ਉਹਨਾਂ ਨੇ ਕੋਈ ਕੰਮ ਨਹੀਂ ਕਰੇ ਹੋਏ। ਨਵਾਂ ਬੰਦਾ, ਜਿਵੇਂ ਆਪਾਂ ਕਹਿ ਦਈਏ ਇੱਕ ਬੰਦੂਕ ਹੈ, ਇੱਕ ਕਾਰਤੂਸ ਭਰਿਆ ਪਿਆ, ਉਹਨੂੰ ਭਰੇ ਹੋਏ ਨੂੰ ਚਲਾ ਕੇ ਦੇਖ ਲਓ। ਜਿਹੜੇ ਚੱਲੇ ਹੋਏ ਖੋਖਲੇ ਨੇ, ਪਹਿਲਾਂ ਹੀ ਚੱਲੇ ਹੋਏ ਖੋਖਲੇ ਨੇਗੇ, ਜਿਹੜੇ ਕੋਈ ਮਾਰ ਹੀ ਨਹੀਂ ਕਰਦੇ, ਜਿਨ੍ਹਾਂ ਨੇ ਕੋਈ ਕੰਮ ਹੀ ਨਹੀਂ ਕਰਿਆ, ਉਹ ਉਹ ਕਾਰਤੂਸਾਂ ਨੂੰ ਚਲਾਏ ਦਾ ਕੋਈ ਫਾਇਦਾ ਨਹੀਂ। ਪੰਜਾਬੀ ਦੀ ਇੱਕ ਕਹਾਵਤ ਹੈ ਵੀ ਚੱਲਿਆ ਹੋਇਆ ਕਾਰਤੂਸ ਚੱਲਿਆ ਹੋਇਆ, ਜਿਹੜੇ ਚੱਲੇ ਹੋਏ ਕਾਰਤੂਸ ਨੇ, ਜਿਨ੍ਹਾਂ ਨੇ ਕੋਈ ਪਹਿਲੇ ਨਹੀਂ ਕੰਮ ਕਰਿਆ, ਤੁਸੀਂ ਦੁਬਾਰਾ ਫੇਰ ਉਹਨਾਂ ਨੂੰ ਉਹਨਾਂ ਨੂੰ ਉਹ ਸਿਰਫ ਉਹਨਾਂ ਦੇ ਇੱਕ ਇੱਕ ਗੱਲ ਹੈ, ਜਿਵੇਂ ਉੱਪਰ ਤੱਕਰ ਹੁੰਦੀ ਹੈ ਵੀ ਇੱਕ ਉੱਪਰ ਹੁੰਦੀ ਹੈ ਵੀ ਉੱਪਰੋਂ ਟਿਕਟ ਸੀਟ ਟਿਕਟ ਲਿਆਉਂਦੇ ਨੇ। ਮੈਂ ਕਮਾਂਡ ਨੂੰ ਹਾਈ ਕਮਾਂਡ ਤੱਕ ਜੇ ਸਾਡੀ ਇਹ ਵੀਡੀਓ ਪਹੁੰਚਾ ਦਿਓ, ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਵਿੱਚ ਵੱਡੇ ਲੀਡਰ ਸੁਣਨਗੇ ਵੀ ਇਹ ਗੱਲ। ਸਾਡੀ ਜਿਹੜੀ ਨੌਜਵਾਨਾਂ ਦੀ ਆਵਾਜ਼ ਹੈ, ਉਹ ਜਸਵਿੰਦਰ ਸਿੰਘ ਧੀਮਾਨ ਹੀ ਦਿਖ ਰਹੀ ਹੈ ਕਾਂਗਰਸ ਪਾਰਟੀ ਦਾ ਨੌਜਵਾਨ ਵਰਗ ਦਾ, ਕਿਉਂਕਿ ਜਿਹੜੇ ਪੁਰਾਣੇ ਬੰਦੇ ਨੇ, ਜਿਨ੍ਹਾਂ ਨੇ ਕੋਈ ਪਹਿਲੇ ਨਹੀਂ ਕੰਮ ਕਰਿਆ, ਜਿਹੜੇ ਏਸੀਆਂ ਦੇ ਵਿੱਚ ਬੈਠ ਕੇ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਘੁੰਮਦੇ ਫਿਰਦੇ ਨੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਇੰਡਸਟਰੀਆਂ ਖੋਲ੍ਹ ਤੇ ਵੱਡੇ ਵੱਡੇ ਬਿਜ਼ਨਸਮੈਨ ਬੰਦੇ ਨੇਗੇ, ਜਿਨ੍ਹਾਂ ਨੇ ਆਪਣੇ ਬਿਜ਼ਨਸ ਵੱਲ ਧਿਆਨ ਹੈ, ਉਹ ਸਾਡੇ ਲੋਕਾਂ ਦੇ ਗੱਲ ਧਿਆਨ ਉਹ ਸਾਡੇ ਲੋਕਾਂ ਵੱਲ ਨਹੀਂ ਧਿਆਨ ਦੇ ਸਕਦੇ। ਦੂਜੀ ਗੱਲ ਇੱਕ ਤੁਹਾਨੂੰ ਮੈਂ ਬੜੀ ਹਾਸੀ ਵਾਲੀ ਗੱਲ ਦੱਸਣਾ ਚਾਹੁੰਦਾ, ਸੁਣਨ ਵਾਲੀ ਗੱਲ ਹੈ। ਅੱਜ ਤੋਂ ਕਾਫੀ ਸਾਲ ਪਹਿਲਾਂ ਬਠਿੰਡਾ ਤੋਂ ਇੱਕ ਵੱਡਾ ਸਾਰਾ ਲੀਡਰ ਗੱਲ ਕਰ ਰਿਹਾ ਸੀਗਾ, ਇਹ ਗੱਲ ਯਾਦ ਕਰ ਲਿਓ। ਉਹ ਕਹਿ ਰਿਹਾ ਸੀ, ਕਹਿੰਦਾ ਕਹਿੰਦਾ ਨੌ ਕਿਸਾਨਾਂ ਨੂੰ ਇੱਕ ਗੱਲ ਇੱਕ ਇੱਕ ਪਰਸੈਂਟ ਦਾ ਕਹਿੰਦਾ ਪਤਾ ਨਹੀਂ ਹੈਗਾ। ਕਹਿੰਦਾ ਕਿਸਾਨ ਕਹਿੰਦਾ ਵੀ ਹਰੀਆਂ ਮਿਰਚਾਂ ਬੀਜ ਲੈਂਦੇ ਨੇ, ਆਹ ਲਾਲ ਮਿਰਚਾਂ ਬੀਜ ਲੈ ਹਰੀਆਂ ਮਿਰਚਾਂ ਬੀਜ ਲੈਂਦੇ ਨੇਗੇ। ਕਹਿੰਦਾ ਉਹ ਲਾਲ ਮਿਰਚਾਂ ਕਿਉਂ ਨਹੀਂ ਬੀਜਦੇ? ਕਹਿੰਦਾ ਜਦੋਂ ਲਾਲ ਮਿਰਚਾਂ ਦਾ ਵੱਧ ਰੇਟ ਦਾ ਵੱਧ ਰੇਟ ਹੈ। ਜਿਹੜੇ ਹੁਣ ਲੀਡਰ ਨੂੰ ਇਹ ਨਹੀਂ ਪਤਾ ਵੀ ਹਰੀਆਂ ਮਿਰਚਾਂ ਤੋਂ ਹੀ ਲਾਲ ਮਿਰਚਾਂ ਬਣਦੀਆਂ ਨੇਗੀਆਂ, ਵੀ ਪਹਿਲਾਂ ਜੇ ਹਰੀਆਂ ਮਿਰਚਾਂ ਬੀਜਾਂਗੇ ਫੇਰ ਹੀ ਲਾਲ ਹੋਣਗੀਆਂ।